ਸਰਬਜੀਤ ਸਿੰਘ ਫ਼ੌਜੀ ਨੂੰ ਮਿਲ ਰਿਹਾ ਲੋਕਾਂ ਦਾ ਭਾਰੀ ਸਮਰਥਨ। ਪਿੰਡ ਅਮਰਕੋਟ ਵਿਖੇ ਭਾਰੀ ਇਕੱਠ ਹੋਇਆ। ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਬਲਾਕ ਸੰਮਤੀ ਦੇ ਉਮੀਦਵਾਰ ਸਰਬਜੀਤ ਸਿੰਘ ਫ਼ੌਜੀ ਅਤੇ ਜਿਲ੍ਹਾ ਪ੍ਰੀਸ਼ਦ ਮੈਬਰ ਪਰਮਜੀਤ ਸਿੰਘ ਨੰਗਲ ਗੁਰੂ ਦੀ ਚੋਣ ਮੁਹਿੰਮ ਨੂੰ ਮਿਲ ਰਿਹਾ ਲੋਕਾਂ ਦਾ ਭਾਰੀ ਸਮਰਥਨ।
ਤੋਂ ਸਰਦਾਰ ਸੁਖਵਿੰਦਰ ਸਿੰਘ ਡੈਨੀ ਜਿੰਦਾਬਾਦ।
ਇਸ ਦੌਰਾਨ ਪਿੰਡ ਅਮਰਕੋਟ ਵਿਖੇ ਸਾਬਕਾ ਸਰਪੰਚ ਜੋਗਾ ਸਿੰਘ ਅਮਰਕੋਟ, ਸੀਨੀਅਰ ਕਾਂਗਰਸ ਪਾਰਟੀ ਦੇ ਆਗੂ ਅਵਤਾਰ ਸਿੰਘ ਟੱਕਰ ਜਾਣੀਆਂ, ਕਾਂਗਰਸ ਪਾਰਟੀ ਆਗੂ ਡਾਕਟਰ ਲਖਵਿੰਦਰ ਸਿੰਘ ਬੰਡਾਲਾ, ਕੁਲਦੀਪ ਸਿੰਘ ਬਾਠ ਬੰਡਾਲਾ, ਚੇਅਰਮੈਨ ਹਰਜੀਤ ਸਿੰਘ ਬੰਡਾਲਾ, ਕਾਂਗਰਸ ਦੇ ਆਗੂ ਹਰਬੰਸ ਸਿੰਘ, ਸਰਪੰਚ ਪਰਿਵਾਰ ਅਮਰਕੋਟ ਜਗਜੀਤ ਸਿੰਘ ਜੱਗੀ ਬੰਡਾਲਾ, ਸੀਨੀਅਰ ਆਗੂ ਦਿਲਬਾਗ ਸਿੰਘ, ਜਥੇਦਾਰ ਅਜਮੇਰ ਸਿੰਘ ਨਾਮਧਾਰੀ, ਮਨਜਿੰਦਰ ਸਿੰਘ ਮੰਨਾ, ਰਾਜਬੀਰ ਸਿੰਘ ਨਾਮਧਾਰੀ, ਮਲਕੀਤ ਸਿੰਘ ਚੀਦਾ, ਸਾਬਕਾ ਮੈਂਬਰ ਕੁਲਵੰਤ ਸਿੰਘ ਤੇ ਹੋਰਨਾਂ ਵੱਲੋਂ ਕੀਤੇ ਜਾ ਦੌਰਿਆਂ ਮੌਕੇ ਕਾਂਗਰਸੀ ਉਮੀਦਵਾਰ ਬਲਾਕ ਸੰਮਤੀ ਮੈਬਰ ਸਰਬਜੀਤ ਸਿੰਘ ਫ਼ੌਜੀ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਬਰ ਪਰਮਜੀਤ ਸਿੰਘ ਨੰਗਲ ਗੁਰੂ ਦੇ ਹੱਕ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਸਾਬਕਾ ਸਰਪੰਚ ਹਰਜਿੰਦਰ ਸਿੰਘ, ਸੁਰਜੀਤ ਸਿੰਘ, ਜੋਗਾ ਸਿੰਘ ਅਮਰਕੋਟ, ਕੁਲਦੀਪ ਸਿੰਘ, ਗੁਰਪ੍ਰਤਾਪ ਸਿੰਘ, ਸਾਬਕਾ ਸਰਪੰਚ ਮਹਿੰਦਰ ਸਿੰਘ ਵਿਰਕ, ਦਲਬੀਰ ਸਿੰਘ ਪੰਗੂ, ਸਵਿੰਦਰ ਸਿੰਘ, ਬਲਦੇਵ ਸਿੰਘ, ਸੋਨੂ ਪੰਗਵਾਨ, ਹਰਦੀਪ ਸਿੰਘ, ਮਨਜਿੰਦਰ ਸਿੰਘ ਮੰਨਾ, ਮੇਰ ਸਿੰਘ, ਨੰਬਰਦਾਰ ਮਨਜੀਤ ਸਿੰਘ, ਹਰਭਜਨ ਸਿੰਘ, ਚਮਕੌਰ ਸਿੰਘ, ਗੁਰਮੁਖ ਸਿੰਘ ਆਦਿ ਨੇ ਵੀ ਸਰਬਜੀਤ ਸਿੰਘ ਫ਼ੌਜੀ ਦੇ ਹੱਕ ਵਿੱਚ ਚੋਣ ਪ੍ਰਚਾਰ ਆਪਣਾ ਆਪਣਾ ਯੋਗਦਾਨ ਪਾਇਆ।
ਤੋਂ ਪਹਿਲਾਂ ਹੁਣ ਤੁਹਾਡੇ ਕੋਲ ਸਮਾਂ ਵਾ। ਸਰਦਾਰ ਪਰਮਜੀਤ ਸਿੰਘ ਨੰਗਲ ਗੁਰੂ ਆਪਣਾ ਬਲਾਕ ਸੰਮਤੀ ਦੇ ਹੈਗੇ, ਆਪਣਾ ਜ਼ਿਲ੍ਹਾ ਪ੍ਰੀਸ਼ਦ ਖਲੋਤੇ ਨੇ ਔਰ ਬਲਾਕ ਸੰਮਤੀ ਦੇ ਸਰਦਾਰ ਸਰਬਜੀਤ ਸਿੰਘ ਖਲੋਤੇ ਨੇ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਇਹਨਾਂ ਵਡਾਲਾ ਜੋੜ ਇਹਨਾਂ ਨੂੰ।
ਜਾਂਦਾ ਹੋਇਆ ਬੇਨਤੀ ਕਰਦਾ ਕਿ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਸਾਰੇ ਹੀ ਮੇਰੇ ਤੋਂ ਸੀਨੀਅਰ ਆ ਜਿਹੜੇ ਮੰਚ ਤੇ ਬੈਠੇ ਆ, ਨੈਤਿਕ ਪਾਰਟੀ ਦਾ ਵਰਕਰ ਆ, ਤੇ ਸਤਿਕਾਰਯੋਗ ਵੀਰੋ, ਆਪਾਂ ਦਿਨ ਰਾਤ ਨਗਰ ਗੁਰੂ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਆ ਸਰਦਾਰ ਦਿਲਬਾਗ ਸਿੰਘ ਜੀ, ਸਾਬਕਾ ਸਰਪੰਚ ਸਫੀਪੁਰ, ਜਸਪਾਲ ਸਿੰਘ ਜੀ ਜਾਣੀਆਂ, ਸੁੱਖ ਸਫੀਪੁਰ, ਹੋਰ ਵੀ ਉਹ ਵਧੀਆ ਕਿਉਂ ਹੁੰਦਾ, ਬੱਚਿਆਂ ਨੂੰ ਵੀ ਛੁੱਟੀ ਹੁੰਦੀ ਆ, ਜਿਹੜੀਆਂ ਮੇਰੀਆਂ ਭੈਣਾਂ ਭਰਾ ਕੋਈ ਜੌਬ ਕਰਦੇ ਆ ਉਹਨਾਂ ਨੂੰ ਛੁੱਟੀ ਹੁੰਦੀ ਆ। ਤੇ ਆਪਾਂ ਤਗੜਿਆਂ ਹੋ ਕੇ ਤੜਕੇ ਉੱਠ ਕੇ ਪੀ ਕੇ ਦੋ ਦੋ ਚਾਹ ਦੇ ਕੱਪ ਤੇ ਲਾ ਦੇਣੀਆਂ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਠੱਪ ਠੱਪ ਠੱਪ। ਇਹ ਜਿਹੜਾ ਨਗਰ ਆ, ਸਰਦਾਰ ਕਸ਼ਮੀਰ ਸਿੰਘ ਜੀ ਬੈਠੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬ ਬੈਠੇ ਬਡਾਲਾ ਜੌਹਰ, ਹੋਰ ਸਤਿਕਾਰਯੋਗ ਵੀਰ ਬੈਠੇ ਆ। ਜਦੋਂ ਹਨੇਰੀ ਨਾ ਹਨੇਰੀ ਝਾੜੂ ਦੀ, ਉਸ ਵਕਤ ਵੀ ਤੁਸੀਂ ਵੀਰੋ ਸਾਰਿਆਂ ਇਕੱਠਿਆਂ ਹੋ ਕੇ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਇਸ ਨਗਰ ਤੋਂ ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੀ ਨੂੰ ਜਿਤਾਇਆ ਸ਼ਾਨ ਦੇ ਨਾਲ। ਆਪਾਂ ਹੁਣ ਫਿਰ ਤਗੜੇ ਹੋ ਗਏ। ਕਈ ਵਾਰੀ ਨਿੱਕੀਆਂ ਮੋਟੀਆਂ ਗੱਲਾਂ ਪਿੰਡਾਂ 'ਚ ਹੁੰਦੀਆਂ।